SMZ news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਿੰਮਤ ਇੱਕ ਵਾਰੀ ਫੇਰ ਤੁਹਾਡੇ ਵਿੱਚ ਅਪਡੇਟ ਲੈ ਕੇ ਨਵਾਂ ਹਾਜ਼ਰ ਹੋਇਆ ਵਾਂ। ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਵਾ, ਦੀਵਾਲੀ ਨਿਕਲ ਕੇ ਗਈ ਆ, ਛੱਠ ਪੂਜਾ ਦੀ ਤਿਆਰੀਆਂ ਜਿਹੜੀਆਂ ਨੇ ਬੜੇ ਜੋਰਾਂ ਸ਼ੋਰਾਂ ਨਾਲ ਹੋ ਰਹੀਆਂ ਨੇ, ਕਿਉਂਕਿ ਪ੍ਰਵਾਸੀ ਭਾਈਚਾਰੇ ਵੱਲੋਂ ਕਾਫੀ ਧੂਮਧਾਮ ਨਾਲ ਜਿਹੜਾ ਹੈ ਛਠ ਪਰਬ ਮਨਾਇਆ ਜਾਂਦਾ ਆ। ਪਿਛਲੇ ਸਮੇਂ ਦੇ ਵਿੱਚ ਸਿਰਫ ਯੂਪੀ ਔਰ ਬਿਹਾਰ ਦੇ ਵਿੱਚ ਹੀ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਸੀਗਾ, ਪਰ ਹੁਣ ਜਿਹੜਾ ਤਿਉਹਾਰ ਹੈ ਕਾਫੀ ਧੂਮਧਾਮ ਨਾਲ ਪੰਜਾਬ ਦੇ ਵਿੱਚ ਔਰ ਬਾਹਰਲੇ ਦੇਸ਼ਾਂ 'ਚ ਵੀ ਜਿਹੜਾ ਆ ਮਨਾਇਆ ਜਾ ਰਿਹਾ ਆ, ਕਿਉਂਕਿ ਇਹਦੀ ਮਾਨਤਾ ਜਿਹੜੀ ਹੈ ਕਾਫੀ ਮਾਨਤਾ ਵੱਧ ਗਈ ਲੋਕਾਂ ਦੇ ਵਿੱਚ ਔਰ ਲੋਕੀ ਕਾਫੀ ਇਹਨੂੰ ਜਿਹੜਾ ਆ ਆਮ ਲੋਕੀ ਵੀ ਜਿਹੜੀ ਪਤਾ ਲੱਗਣ ਤੋਂ ਬਾਅਦ ਜਿਹੜਾ ਇਹਨੂੰ ਅਪਣਾਉਣ ਲੱਗੇ ਨੇ। ਸਤਲੁਜ ਦਰਿਆ ਦੇ ਉੱਤੇ ਖੜੇ ਆ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਿੱਛੇ ਤਿਆਰੀਆਂ ਚੱਲ ਰਹੀਆਂ ਨੇ ਛੱਠ ਪੂਜਾ ਦੀਆਂ। ਕੱਲ੍ਹ ਔਰ ਪਰਸੋਂ ਜਿਹੜਾ ਆ ਛੱਠ ਪੂਜਾ ਤਿਉਹਾਰ ਹੈ, ਅੱਜ ਤੋਂ ਤਿਆਰੀਆਂ ਚੱਲ ਰਹੀਆਂ। ਮੈਂਬਰ ਸਾਡੇ ਨਾਲ ਖੜੇ ਨੇ ਛੱਠ ਪੂਜਾ ਦੇ, ਸਤਲੁਜ ਦਰਿਆ ਤੇ ਖੜੇ ਨੇ, ਗੱਲਬਾਤ ਕਰਦੇ ਨੇ, ਪੁੱਛਦੇ ਕੀ ਮੇਨ ਜਿਹੜਾ ਤਿਉਹਾਰ ਹੈ, ਕੀ ਮਤਲਬ ਹੈ ਇਹਦਾ ਔਰ ਕਿਉਂ ਮਨਾਇਆ ਜਾਂਦਾ ਆ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਚੈਨਲ ਤੇ। ਕੀ ਨਾਮ ਹੈ ਤੁਹਾਡਾ?
मृत्युंजय कुमार।
ਛੱਠ ਪੂਜਾ ਮਨਾਈ ਜਾਂਦੀ ਹੈ, ਕਿਸ ਤਰੀਕੇ ਦਾ ਤਿਉਹਾਰ ਆ, ਕਿਉਂ ਮਨਾਇਆ ਜਾਂਦਾ, ਕੀ ਇਹਦਾ ਮਹੱਤਵ ਆ?
देखो जी, ये पूर्वांचल का सबसे स्वच्छ और साफ़ सुथरी त्यौहार मनाया जाता है। बिल्कुल प्योर कहा जाए, प्योर बिल्कुल पवित्र त्यौहार है। इस त्यौहार 3 दिन के लिए त्यौहार होती है। पहले नहाय खा होती है, उस तो बाद लोहंडा होती है, उस तो बाद खरना होती है। तो इस त्यौहार के लिए हम लोग यहाँ पे श्री छठ पूजा नवयुवक संघ ਵੱਲੋਂ आते हैं और बड़े ही आज 20 साल से मनाते हुए आ रहे हैं। हम लोग जितने भी यूपी बिहार के प्रवासी भाई हैं, सभी मिल करके यहाँ आते हैं, छठ मनाते हैं और हम लोग तैयारियां करते हैं। आज 15 दिन होगी हम लोग इस काम में लगे हुए हैं।
ਸੋ ਹਰੇਕ ਤਿਉਹਾਰ ਦੀ ਕੋਈ ਨਾ ਕੋਈ ਮਾਨਤਾ ਹੁੰਦੀ ਹੈ, ਕੋਈ ਇੱਕ ਖਾਸ ਵਜ੍ਹਾ ਹੁੰਦੀ ਆ। ਇਹ ਤਿਉਹਾਰ ਜਿਹੜਾ ਆ ਕਿਉਂ ਮਨਾਇਆ ਜਾਂਦਾ ਆ, ਕੀ ਕਾਰਨ ਆ ਔਰ ਜਿਹੜੇ ਛਠ ਮਈਆ ਨੇ ਕੌਣ ਨੇ ਇਹ?
देखिए जी, ये त्यौहार एक ऐसा त्यौहार है कि इस त्यौहार को सबसे पहले दानवीर महाकर्ण इस त्यौहार को शुरू किए थे। माता कुंती के रूप में उनको आशीर्वाद दिए थे और वहाँ से ये प्रथा शुरू हुई है।
ਹੋਰ ਕਿਆ ਕਿਆ ਮਾਨਤਾ ਹੈਗੀ ਇਹਦੀ ਵੀ, ਜਿਹੜੀ ਮੇਨ ਮਕਸਦ ਕੀ ਹੈ ਜਿਹੜਾ ਮਨਾਇਆ ਜਾਂਦਾ ਔਰ ਕਿਹੜੇ ਕਿਹੜੇ ਜਿਹੜਾ ਇਹ ਜਗ੍ਹਾ ਤੇ ਮਨਾਇਆ ਜਾ ਰਿਹਾ, ਲੁਧਿਆਣੇ ਦੇ ਵਿੱਚ ਕਿੱਥੇ ਕਿੱਥੇ ਮਨਾਇਆ ਜਾ ਰਿਹਾ ਵਾ ਇਹ?
देखो जी, ये त्यौहार ऐसी है जो कि कहीं भी मतलब तालाब हो या दरियाब हो या कहीं पानी हो, पानी के किनारे मनाया जाता है। और ये सबसे बड़ी बात यह है कि लोग उगते हुए सूरज को नमस्कार करते हैं, लेकिन इस त्यौहार एक ऐसा है कि हम डूबते हुए सूरज को नमस्कार करते हैं और सवेरे होकर के फिर उगते हुए सूरज को।
ਹੋਰ ਵੀ ਸਾਡੇ ਨਾਲ ਜਿਹੜੇ ਨੇ ਮੈਂਬਰ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਰੁਦਰਪਾਲ ਸਿੰਘ।
ਛਠ ਮਈਆ ਦੇ ਬਾਰੇ ਪੁੱਛਣਾ ਚਾਹਾਂਗੇ, ਜਾਣਕਾਰੀ ਦੇਣੀ ਦਰਸ਼ਕਾਂ ਨੂੰ। ਛਠ ਮਈਆ ਜਿਹੜੇ ਨੇ, ਛਠ ਪੂਜਾ ਮਨਾਈ ਜਾਂਦੀ ਹੈ, ਬੜਾ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਹੈ, ਹਰੇਕ ਧਰਮ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਵਾ। ਕੌਣ ਸੀ ਛਠ ਮਈਆ ਨੇ, ਛਠ ਮਈਆ ਕੌਣ ਸੀਗੇ, ਕੀ ਜਿਹੜਾ ਇਹਨਾਂ ਦਾ ਮਹੱਤਵ ਆ, ਕੀ ਅਸਤਿਤਵ ਹੈ ਇਹਨਾਂ ਦਾ?
ਛਠ ਪੂਜਾ ਇੱਕ ਪ੍ਰਵਾਸੀ ਜਿਹੜੇ ਯੂਪੀ ਬਿਹਾਰ ਦੇ ਲੋਕੀ ਨੇ, ਉਹਨਾਂ ਦਾ ਆਸਥਾ ਦਾ ਤਿਉਹਾਰ ਹੈ ਇਹ। ਤੇ ਛਠੀ ਮਈਆ ਜਿਹੜੀ ਆ, ਉਹ ਸੂਰਜ ਦੇਵ ਦੀ ਮੰਨਿਆ ਗਿਆ ਵਾ ਕਿ ਉਹ ਉਹਨਾਂ ਦੀ ਸਿਸਟਰ, ਉਹਨਾਂ ਦੀ ਭੈਣ ਆ। ਤੇ ਇਹ ਜਦੋਂ ਸ੍ਰੀ ਰਾਮਚੰਦਰ ਪ੍ਰਭੂ ਜਦੋਂ ਦੀਵਾਲੀ ਦੇ ਟਾਈਮ ਤੇ ਜਦੋਂ ਜਿੱਤ ਕੇ ਆਏ ਸੀ ਲੰਕਾ ਦੇ ਉੱਤੇ, ਤੇ ਦੀਵਾਲੀ ਮਨਾਇਆ ਗਿਆ ਸੀਗਾ, ਤੇ ਉਸ ਤੋਂ ਬਾਅਦ ਉਹਨਾਂ ਨੇ ਅਸ਼ਵਮੇਘ ਯੱਗ ਕਰਾਇਆ ਸੀ। ਉਸ ਤੋਂ ਬਾਅਦ ਇਹ ਧੀਰੇ ਧੀਰੇ ਫੈਲਦੇ ਫੈਲਦੇ ਆਪਣੇ ਪੂਰੇ ਵਰਲਡ ਲੈਵਲ ਤੇ ਹੁਣ ਇਸ ਟਾਈਮ ਇਹ ਤਿਉਹਾਰ ਮਨਾਇਆ ਜਾ ਰਿਹਾ ਵਾ। ਤੇ ਅਸੀਂ ਆਪਣੇ ਵੱਲੋਂ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਆਪਣੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਵੀ ਆਮੰਤਰਿਤ ਕੀਤਾ ਆ। ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਸ੍ਰੀ ਪ੍ਰਕਾਸ਼ ਸਿੰਘ ਬਾਦਲ ਜੀ ਤੇ ਉਹਨਾਂ ਦੇ ਸੁਪੁੱਤਰ ਸ੍ਰੀ ਸੁਖਬੀਰ ਸਿੰਘ ਬਾਦਲ ਜੀ ਨੂੰ ਆਮੰਤਰਿਤ ਕੀਤਾ ਆ। ਤੇ ਆਪਣੇ ਡੀਸੀ ਸਾਹਿਬ ਨੂੰ ਵੀ ਕਿਹਾ ਗਿਆ ਕਿ ਬਈ ਇੱਥੇ ਕਾਨੂੰਨੀ ਤੌਰ 'ਤੇ ਆਪਣਾ ਜਿਹੜਾ ਇੰਤਜ਼ਾਮ ਕੀਤਾ ਜਾਏ ਦੇਖ ਰੇਖ ਦਾ। ਤੇ ਅਸੀਂ ਚਾਹਾਂਗੇ ਕਿ ਬਈ ਇਸ ਤਿਉਹਾਰ ਨੂੰ ਹੋਰ ਜ਼ਿਆਦਾ ਉਲਾਸ ਵਧੇ ਲੋਕਾਂ ਦੇ ਵਿੱਚ।
ਬਿਲਕੁਲ, ਜਿਹੜਾ ਕਰੋਨਾ ਦਾ ਦੌਰ ਵੀ ਚੱਲਦਾ ਪਿਆ, ਇਹਦੇ ਵੀ ਮੱਦੇਨਜ਼ਰ ਪ੍ਰਸ਼ਾਸਨ ਵੱਲੋਂ ਵੀ ਕੋਈ ਰੱਖੀ ਜਾ ਰਹੀਆਂ ਨੇ, ਪ੍ਰਬੰਧ ਰੱਖੇ ਜਾ ਰਹੇ ਨੇ ਔਰ ਕਾਫੀ ਵੱਡੀ ਗਿਣਤੀ ਵਿੱਚ ਲੋਕ ਉਰੇ ਆਉਣਗੇ, ਉਹਨਾਂ ਨੂੰ ਸੰਭਾਲਣ ਵਾਸਤੇ ਕੀ ਜਿਹੜਾ ਹੈ ਪ੍ਰਬੰਧ ਕੀਤਾ ਤੁਸੀਂ?
ਇਹ ਡੀਸੀ ਸਾਹਿਬ ਨੂੰ ਅਸੀਂ ਕਿਹਾ ਕਿ ਬਈ ਇੱਥੇ ਕਾਨੂੰਨੀ ਤੌਰ 'ਤੇ ਤੁਸੀਂ ਆਪਣਾ ਜੋ ਇੰਤਜ਼ਾਮ ਕਰੋ ਤੇ ਪੁਲਿਸ ਦਾ ਇੱਥੇ ਇੰਤਜ਼ਾਮ ਕੀਤਾ ਜਾਏ। ਤੇ ਅਸੀਂ ਆਪਣੇ ਵੱਲੋਂ ਵੀ ਆਪਣੇ ਬੰਦੇ ਲਵਾਏ ਹੋਏ ਨੇ ਕਿ ਬਈ ਬੜੀ ਸੰਖਿਆ ਤੇ ਪਿਛਲੀ ਵਾਰ ਕਰੋਨਾ ਕਰਕੇ ਛਠ ਪੂਜਾ ਨੂੰ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀਗਾ, ਇਹ ਕੰਮ ਹੋ ਨਹੀਂ ਪਿਆ ਸੀਗਾ। ਪਰ ਇਸ ਵਾਰੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਕਿਹਾ ਕਿ ਬਈ ਆਪਣੇ ਵੱਲੋਂ ਵੀ, ਕਿਉਂਕਿ ਇਸ ਵਾਰ ਕਰੋਨਾ ਥੋੜ੍ਹਾ ਜਿਹਾ ਹਟਿਆ ਵਾ ਤੇ ਲੋਕੀ ਬਹੁਤ ਜ਼ਿਆਦਾ ਸੰਖਿਆ 'ਚ ਉਪਸਥਿਤ ਹੋਣਗੇ, ਤੋ ਉਹਦੇ ਮੱਦੇਨਜ਼ਰ ਦੇਖਦੇ ਹੋਏ ਆਪਾਂ ਨੇ ਇੰਤਜ਼ਾਮ ਕੀਤਾ ਹੋਇਆ। ਆਪਣੇ ਵੱਲੋਂ ਵੀ ਆਪਣੇ ਮੁੰਡੇ ਸਾਰੇ ਇਕੱਠੇ ਕੀਤੇ ਹੋਏ ਆ, ਲਵਾਏ ਹੋਏ ਆ। ਤੇ ਬਾਕੀ ਡੀਸੀ ਸਾਹਿਬ ਨੂੰ ਵੀ ਕਿਹਾ ਕਿ ਵੀ ਕਾਨੂੰਨੀ ਤੌਰ 'ਤੇ ਤੁਸੀਂ ਆਪਣੇ ਇੱਥੇ ਇੰਤਜ਼ਾਮ ਕਰੋ, ਪ੍ਰਸ਼ਾਸਨ।
ਕਿੰਨੇ ਕੁ ਬੰਦਿਆਂ ਦੀ ਉਰੇ ਆਉਣ ਦੀ ਜਿਹੜੀ ਆ ਅਨੁਮਾਨ ਲਗਾਇਆ ਜਾ ਰਿਹਾ ਵੀ ਕਿੰਨੇ ਕੁ ਜਿਹੜੇ ਬੰਦੇ ਨੇ ਸਤਲੁਜ ਦਰਿਆ ਦੇ ਉੱਤੇ ਆਉਣਗੇ? ਕਿਉਂਕਿ ਲੁਧਿਆਣੇ ਵਿੱਚ ਦੇਖਿਆ ਜਾਵੇ ਤਾਂ ਘੱਟੋ ਘੱਟ ਨਹੀਂ 10 ਤੋਂ 12 ਲੱਖ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਬੰਦੇ ਹੈਗੇ ਨੇ, ਪੰਜਾਬ 'ਚ ਜਿਹੜੇ 10 ਤੋਂ 12 ਲੱਖ ਦੇ ਪ੍ਰਵਾਸੀ ਜਿਹੜੇ ਹੈਗੇ ਭਾਈਚਾਰਾ, ਜਿਨ੍ਹਾਂ ਦੀ ਕਰਮ ਭੂਮੀ ਆ, ਜਿਹੜੇ ਉਰੇ ਕੰਮਕਾਰ ਕਰ ਰਹੇ ਨੇ ਜਾਂ ਵਸੇ ਹੋਏ ਨੇ ਕਾਫੀ ਚਿਰ ਤੋਂ, ਘਰ ਮਕਾਨ ਜਿਹਨਾਂ ਹੈਗੇ ਨੇ, ਜਿਹੜੇ ਛਠ ਪੂਜਾ ਮਨਾ ਰਹੇ ਨੇ, ਤੇ ਸਤਲੁਜ ਦਰਿਆ ਤੇ ਕਿੰਨੇ ਕੁ ਬੰਦਿਆਂ ਦੀ ਆਉਣ ਦੀ ਆਸ ਆ ਵੀ ਜਿਹੜੇ ਉਰੇ ਆ ਸਕਦੇ ਨੇ?
ਦੇਖੋ ਜੀ, ਇੱਥੇ ਤਾਂ ਇਹ ਆਸਥਾ ਦਾ ਪਰਵ ਆ ਤੇ ਛਠ ਪੂਜਾ ਦੇ ਵਿੱਚ ਸਤਲੁਜ ਨਦੀ ਇੱਕ ਇਹੋ ਜਿਹੀ ਨਦੀ ਹੈਗੀ ਹੈ ਜਿੱਥੇ ਕਿ ਕਾਫੀ ਸੰਖਿਆ ਦੇ ਵਿੱਚ ਲੋਕੀ ਉਪਸਥਿਤ ਹੁੰਦੇ ਹੈ ਔਰ ਸਾਨੂੰ ਉਮੀਦ ਹੈ ਕਿ ਲੱਖਾਂ ਦੇ ਹਿਸਾਬ ਨਾਲ ਇੱਥੇ ਬੰਦੇ ਆਣਗੇ। ਤੇ ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਕਿਹਾ ਕਿ ਬਈ ਇੰਨੇ ਜ਼ਿਆਦਾ ਬੰਦੇ ਆਣਗੇ, ਉਹਦਾ ਇੰਤਜ਼ਾਮ ਤੁਸੀਂ ਕਰੋ ਤਾਂ ਕਿ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ।
ਸੋ ਮੈਂਬਰ ਉਰੇ ਦੇ ਮੌਜੂਦ ਨੇ ਪੰਡਾਲ ਦੇ, ਹੋਰ ਵੀ ਪੰਡਾਲ ਲੱਗੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਜਿਹੜੀ ਤਿਆਰੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਸ ਤਰੀਕੇ ਦੀ ਜਿਹੜੀ ਤਿਆਰੀਆਂ ਉਰੇ ਕੀਤੀ ਜਾਣੀਆਂ ਨੇ, ਸਤਲੁਜ ਦਾ ਪਾਣੀ ਕਿਸ ਤਰੀਕੇ ਦਾ, ਕਿਸ ਤਰੀਕੇ ਨਾਲ ਟੈਂਟ ਲੱਗੇ ਹੋਏ ਨੇ, ਕੀ ਕੀ ਉਰੇ ਚੀਜ਼ਾਂ ਆ ਰਹੀਆਂ ਨੇ, ਹੋਰ ਵੀ ਜਿਹੜੀ ਚੀਜ਼ਾਂ ਨੇ ਤੁਹਾਨੂੰ ਦਿਖਾਵਾਂਗੇ। SMZ news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਿੰਮਤ ਇੱਕ ਵਾਰੀ ਫੇਰ ਤੁਹਾਡੇ ਵਿੱਚ ਅਪਡੇਟ ਹਾਜ਼ਰ ਹੋਇਆ ਵਾਂ।
ਥੋੜੀ ਦੇਰ ਪਹਿਲਾਂ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਗਈਆਂ ਸੀ ਛੱਠ ਪੂਜਾ ਦੀਆਂ, ਕਿਸ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ ਨੇ, ਕਿਸ ਤਰੀਕੇ ਨਾਲ ਜਿਹੜਾ ਆ ਛੱਠ ਪੂਜਾ ਮਨਾਈ ਜਾ ਰਹੀ ਹੈ। ਸਤਲੁਜ ਦਰਿਆ ਤੇ ਖੜੇ ਆ, ਹੁਣ ਵੀ ਤਿਆਰੀ ਦਿਖਾ ਰਹੇ, ਪਿੱਛੇ ਪੰਡਾਲ ਲੱਗਿਆ ਆ, ਤਿਆਰੀਆਂ ਤੁਸੀਂ ਦੇਖ ਸਕਦੇ ਹੋ। ਸੰਸਥਾ ਦੇ ਆਗੂ ਸਾਡੇ ਨਾਲ ਖੜੇ ਨੇ, ਗੱਲਬਾਤ ਕਰਾਂਗੇ ਇਹਨਾਂ ਦਾ। ਸਰ, ਕੀ ਨਾਮ ਹੈ ਤੁਹਾਡਾ?
मुकेश कुमार कुशवाहा, श्री श्री छठ पूजा समिति प्रधान, लुधियाना सतलुज टोल टैक्स के पास हम लोग प्रोग्राम करते हैं छठ पूजा का।
ਸਰ, ਕਿੰਨੇ ਸਾਲ ਹੋ ਗਏ ਤੁਹਾਨੂੰ ਛੱਠ ਪੂਜਾ ਮਨਾਉਂਦੇ ਉਰੇ ਤੇ ਕਿਸ ਤਰੀਕੇ ਨਾਲ ਮਨਾਉਂਦੇ ਹੋ?
लुधियाने में लगभग लगभग हम लोग तो 18 साल से मना रहे हैं, 16 से 18 के बीच में मना रहे हैं। ऐसे बहुत सदियों से बिहार से तो मनते आ रहे हैं, पर्व बिहार से ही शुरू हुए है और धीरे धीरे करके हर स्टेट में होना शुरू हो गया।
ਛੱਠ ਪੂਜਾ ਆ ਕਾਫੀ ਪਵਿੱਤਰ ਧਰਮ ਹੈ ਜਿਹੜਾ ਮਨਾਇਆ ਜਾਂਦਾ ਤਿਉਹਾਰ ਜਿਹੜਾ ਆ, ਕਾਫੀ ਲੋਕਾਂ ਦੀ ਮਾਨਤਾ ਜੁੜੀਆਂ ਨੇ। ਬੇਸਿਕਲੀ ਕਈ ਲੋਕਾਂ ਨੂੰ ਨਹੀਂ ਪਤਾ ਛਠ ਮਈਆ ਕੌਣ ਸੀਗੇ ਔਰ ਕਿਸ ਤਰੀਕੇ ਨਾਲ ਜਿਹੜਾ ਤਿਉਹਾਰ ਸ਼ੁਰੂ ਹੋਇਆ। ਕੁਝ ਦੱਸ ਸਕਦੇ ਹੋ ਵੀ ਛਠ ਮਈਆ ਕੌਣ ਸੀ ਔਰ ਕਿਸ ਤਰੀਕੇ ਨਾਲ ਜਿਹੜਾ ਤਿਉਹਾਰ ਸ਼ੁਰੂ ਹੋਇਆ ਔਰ ਕਿੱਦਾਂ ਮਨਾਉਂਦੇ ਲੋਕ, ਕਿਸ ਤਰੀਕੇ ਨਾਲ ਮਨਾਇਆ ਜਾਂਦਾ ਹੈ?
ये छठी मैया के जो महत्व बढ़ा है कि अकाल पड़ा था पूरे पृथ्वी में, पूरे हर शहर में, हर जगह पे, तो इसमें कुछ जितने भी ऋषि मुनि मिलके अपना मन्नत किए कि ये जैसे पहले था वैसे अगर हो जाएगा तो हमने व्रत रखेंगे। तो सामने छठी मैया आए और अपना प्रश्न का जवाब दिए और फिर दोबारा से जैसे थे पूरा मौसम माहौल उस तरीका से हो गया। उस दिन से हमारे छठी मैया का महत्व बढ़ गया और सच्चे दिल से जो भी मन्नत मांगते हैं उनका मन्नत पूरे पूरे होते हैं।
छठी मैया कौन थे, मतलब किसके मतलब बेटे थे, कैसे क्या थे, मतलब बता सकते
छठी मैया सूर्य देव, अकाल यानी कि पता ही नहीं है, छठी मैया सूर्य देव ही, सूर्य देव को ही मानते हैं हम लोग।
अच्छा, मेन अर्घ किसको दिया जाता है?
सूरज को ही दिया जाता है।
ਹੋਰ ਤੁਸੀਂ ਦੱਸ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਮਨਾਇਆ ਜਾਂਦਾ, ਕੀ ਜਿਹੜੀ ਖਾਸ ਇਹ 'ਚ ਚੀਜ਼ਾਂ ਕੀਤੀਆਂ ਜਾਂਦੀਆਂ ਛਠੀ ਵਰਤ ਦੇ ਵਿੱਚ ਮਈਆ ਦੇ?
ये पूर्वज से ही हम लोग जब बच्चे थे उस टाइम से जानते हैं, छठी मैया एक मैया है, सूरज देव का ही अंग है कोई, लेकिन उनका बहुत महत्वपूर्ण पर्व हम लोग मनाते हैं। जो आदमी अपने में ललसा श्रद्धा से अगर मांगता कुछ है कि मेरे को पुत्र चाहिए, मेरे को ये चाहिए, मेरे को खुशहाल जीवन चाहिए, वो पूर्ण होता है, ये विश्वास के साथ पूर्ण किया जाता है।
ਹੋਰ ਵੀ ਕਾਫੀ ਮਾਨਤਾਵਾਂ ਨੇ ਹਰੇਕ, ਕਿਉਂਕਿ ਹਰੇਕ ਇਨਸਾਨ ਨੂੰ ਜਿੰਨੀ ਕੁ ਜਾਣਕਾਰੀ ਆ ਉਸ ਹਿਸਾਬ ਨਾਲ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਆ, ਕਿਉਂਕਿ ਬਹੁਤ ਪੁਰਾਣਾ ਤਿਉਹਾਰ ਮਨਾਇਆ ਜਾ ਰਿਹਾ ਆ ਔਰ ਕਾਫੀ ਵਿਸ਼ਵਾਸ ਆ ਲੋਕਾਂ ਨੂੰ ਤਿਉਹਾਰ ਦੇ ਵਿੱਚ, ਕਾਫੀ ਆਸਥਾ ਆ। ਹੋਰ ਵੀ ਗੱਲਬਾਤ ਕਰਦੇ, ਮੈਂਬਰ ਖੜੇ ਨੇ। ਸਰ, ਕੀ ਨਾਮ ਹੈ ਤੁਹਾਡਾ ਜੀ?
मेरा राम कलेवर शाह, मैं श्री श्री छठ पूजा के जनरल सेक्रेटरी। यहाँ 18 साल से बहुत श्रद्धा के साथ पूजा मनाया जाता है। छठी मैया में गंगा जी के पूजा, गंगा माता के पूजा होता है, सूरज देव का पूजा होता है, अर्घ दिया जाता है सूरज देव का। और बहुत पहले से, कई एक हज़ार साल पहले से मनाया जाता है। बहुत श्रद्धा के साथ मनाते हैं, उत्साह के साथ मनाते हैं। छठी मैया में इतना शक्ति है कि जो सच्चे दिल से जो मांग ले वो पूरा हो जाता है।
ਕੌਣ ਕੌਣ ਜਿਹੜਾ ਆ ਉਰੇ ਆ ਰਿਹਾ ਵਾ, ਸਪੈਸ਼ਲ ਗੈਸਟ ਕੌਣ ਕੌਣ ਆ, ਸੁਰੱਖਿਆ ਦੇ ਜਿਹੜੇ ਪ੍ਰਬੰਧ ਨੇ ਕਿਸ ਤਰੀਕੇ ਨਾਲ ਕਰਵਾਏ ਜਾ ਰਹੇ ਨੇ?
सुरक्षा के प्रशासन के तरफ से बहुत बढ़िया, बहुत अच्छा दिया जा रहा है सुरक्षा। यहाँ पर बहुत बढ़िया से प्रशासन साथ देते हैं, सुरक्षा भी देते हैं। और यहाँ चन्नी साहब को भी इनवाइट किया गया है, यहाँ के उप मुख्यमंत्री साहब को भी इनवाइट किया गया है, सुखबीर बादल साहब को भी इनवाइट किया गया है। इनमें अब हम तो सबको इनवाइट करके बुलाए हैं, अब जिनको परमिशन मिलेगा वो आएंगे।
ਸਰ, ਇੱਕ ਸਵਾਲ ਕਰਨਾ ਚਾਹੂੰਗਾ ਛੋਟਾ ਜਿਹਾ। ਕੁਝ ਦਿਨ ਪਹਿਲਾਂ ਜਿਹੜਾ ਆ ਆਮ ਆਦਮੀ ਪਾਰਟੀ ਨੇ ਦਿੱਲੀ ਵਿੱਚ ਬੈਨ ਕਰ ਦਿੱਤਾ ਸੀਗਾ, ਮਤਲਬ ਮਨਾ ਕਰਤੇ ਵੀ ਛਠ ਜਿਹੜੀ ਪੂਜਾ ਨਹੀਂ ਮਨਾਈ ਜਾਏਗੀ। ਕਿਸ ਤਰੀਕੇ ਨਾਲ ਦੇਖਦੇ ਹੋ ਔਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
छठ पूजा समिति के जितने भी लोग हैं, जो भी छठी मैया को मानते हैं, सभी हर एरिया से उनको बाइकाट किए हैं और उनका हम लोग विरोध किए हैं छठी मैया को, छठी मैया नहीं करने के लिए, नहीं करने दिया इस करके।
ਮਨਾਇਆ ਜਾ ਰਿਹਾ, ਜਿਹੜਾ ਉਰੇ ਆ ਰਿਹਾ ਗੈਸਟ ਦੇ ਤੌਰ ਤੇ, ਸੁਰੱਖਿਆ ਦੇ ਕੀ ਪ੍ਰਬੰਧ ਨੇ ਔਰ ਕੀ ਜਿਹੜੇ ਪ੍ਰੋਗਰਾਮ ਹੈ ਤੁਹਾਡਾ?
सुरक्षा का प्रबंध तो प्रशासन द्वारा बहुत अच्छा है और उप मुख्यमंत्री आ रहे हैं यहाँ पे, ओम प्रकाश सोनी जी, और चन्नी साहब को भी हमने, मुख्यमंत्री जी है, उनको भी इनवाइट किए हैं, शायद हो सके आ भी जाए। और सुखबीर सिंह बादल जी को भी इनवाइट किए हैं, शिरोमणि अकाली दल का। तो हमारे जितने भी लीडर लोकल है, उन लोगों को भी इनवाइट किया हूँ।
और कौन सी पार्टी जो बुलाई है आपने?
पार्टी सिर्फ मैंने तो कांग्रेस पार्टी और अकाली दल, बीजेपी वाले को भी बुलाए हैं।
आम आदमी क्यों नहीं?
आम आदमी को हम लोग विरोध कर रहे हैं कि आम आदमी 1-1.5 महीना पहले ने छठ पूजा के लिए दिल्ली में मना कर दिया था कि हम लोग छठ पूजा नहीं होने देंगे।
क्या कारण रहा है, क्यों जो है मना किया होगा, ਕਿਉਂ ਤੁਸੀਂ ਇਹਦਾ ਵਿਰੋਧ ਕਰਦੇ ਹੋ?
छठ पूजा के लिए मना किए, जैसे प्रवासी लोगों को मनाने नहीं दे रहे थे, इस करके हम लोग विरोध किए।
ਤੇ ਹੁਣ ਕਿਸ ਤਰੀਕੇ ਨਾਲ ਤੁਹਾਨੂੰ ਉਮੀਦ ਕਰਦੇ ਹੋ ਕਿ ਜੇ ਸਰਕਾਰ ਜਿਹੜੀ ਆ, ਪ੍ਰਸ਼ਾਸਨ ਤੋਂ ਕੀ ਉਮੀਦ ਕਰਦੇ ਹੋ, ਕਿਸ ਤਰੀਕੇ ਸੁਰੱਖਿਆ ਰਵੇ ਔਰ ਕਿੰਨੇ ਕੁ ਲੋਕ ਜਿਹੜੇ ਨੇ ਉਰੇ ਆ ਸਕਦੇ ਨੇ, ਅਨੁਮਾਨ ਲਗਾ ਰਹੇ ਹੋ?
यहाँ पे तो लगभग लाखों से अधिक लोग होते हैं और हर साल प्रशासन बहुत अच्छा गाइड करते हैं और इसके साल भी आशा है कि उससे भी बढ़िया गाइड करेंगे, प्रबंध करेंगे।
ਸੋ ਦੇਖ ਰਹੇ ਹੋ, ਕਾਫੀ ਲੋਕ ਖੁਸ਼ ਨੇ ਤਿਉਹਾਰ ਨੂੰ ਲੈ ਕੇ, ਕਾਫੀ ਲੋਕ ਉਤਸ਼ਾਹਿਤ ਨੇ ਲੋਕ ਤਿਉਹਾਰ ਮਨਾਉਣ ਵਾਸਤੇ, ਕਿਉਂਕਿ ਜਿਹੜਾ ਤਿਉਹਾਰ ਆ ਕਾਫੀ ਆਸਥਾ ਦਾ ਪ੍ਰਤੀਕ ਬਣਿਆ ਆ। ਸਤਲੁਜ ਦਰਿਆ ਤੇ ਖੜੇ ਆ, ਕਾਫੀ ਲੋਕਾਂ ਦਾ ਜਿਹੜਾ ਆ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪ੍ਰਬੰਧ ਕੀਤੇ ਗਏ ਨੇ, ਕਾਫੀ ਟੈਂਟ ਲਗਾਏ ਜਾ ਰਹੇ ਨੇ, ਲੋਕਾਂ ਨੇ ਆਪਣੀ ਆਪਣੀ ਜਿਹੜੇ ਆ ਬੈਠਣ ਦੇ ਲਈ, ਪੂਜਾ ਕਰਨ ਲਈ ਜਗ੍ਹਾ ਬਣਾ ਲਈ ਗਈ ਆ। ਲੋਕ ਆ ਰਹੇ ਨੇ, ਤਿਆਰੀਆਂ ਕਰਕੇ ਜਾ ਰਹੇ ਨੇ, ਕਿਉਂਕਿ ਅੱਜ ਰਾਤ ਤੋਂ ਬਾਅਦ ਔਰ ਕੱਲ੍ਹ ਸਵੇਰ ਤੋਂ ਬਾਅਦ ਜਿਹੜਾ ਆ ਤਿਉਹਾਰ ਦੀ ਉਰੇ ਭੀੜ ਪਏਗੀ। ਜਿਹੜੇ ਜ਼ਿਆਦਾ ਲੋਕ ਨੇ ਕੱਲ੍ਹ ਦੁਪਹਿਰ 2 ਵਜੇ ਤੋਂ ਬਾਅਦ ਜਿਹੜੇ ਉਰੇ ਆਣੇ ਸ਼ੁਰੂ ਹੋਣਗੇ ਔਰ ਜਿਹੜੀ ਆ ਤਿਉਹਾਰ ਮਨਾਇਆ ਜਾਏਗਾ। ਕੱਲ੍ਹ ਦੀ ਵੀ ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਦਿਖਾਈਆਂ ਜਾਣਗੀਆਂ। ਹੋਰ ਤਸਵੀਰਾਂ ਦੇਖਣ ਲਈ ਦੇਖਦੇ ਰਹੋ SMZ news. ਜਦ ਤੱਕ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਵਿਪਨ ਦੇ ਨਾਲ ਹੇਮੰਤ ਕੁਮਾਰ, SMZ news, Ludhiana.